ਬੀਤੇ ਦਿਨ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਰ ਦੇ ਬਾਹਰ ਲੱਗਣ ਵਾਲੀਆਂ ਰੇੜੀਆਂ ਨੂੰ ਕਾਰਪੋਰੇਸ਼ਨ ਪੁਲਿਸ ਵੱਲੋਂ ਚੁਕਾਇਆ ਗਿਆ ਸੀ। ਉਸ ਦੇ ਰੋਸ ਵਜੋਂ ਅੱਜ ਰੇੜੀਆਂ ਲਗਾਉਣ ਵਾਲੀਆਂ ਔਰਤਾਂ ਮੀਡੀਆ ਅੱਗੇ ਹੋਈਆਂ ਰੂਬਰੂ, ਰੋ ਰੋ ਕੇ ਇਨਸਾਫ ਦੀ ਲਗਾ ਰਹੀਆਂ ਨੇ ਗੁਹਾਰ। ਉਹਨਾਂ ਨੇ ਆਖਿਆ ਕਿ ਅਸੀਂ ਵੀਹ ਵੀਹ ਚਾਲੀ ਚਾਲੀ ਸਾਲਾਂ ਤੋਂ ਇੱਥੇ ਦੁਕਾਨਾਂ ਲਗਾ ਰਹੀਆਂ ਹਾਂ, ਅਸੀਂ ਕਿੱਥੇ ਜਾਵਾਂਗੇ, ਬੱਚੇ ਕਿੱਦਾਂ ਪਾਲਾਂਗੇ, ਲੋਨ ਕਿੱਦਾਂ ਭਰਾਂਗੇ, ਅਸੀਂ ਤਾਂ ਬੇਘਰ ਹੋ ਜਾਵਾਂਗੇ। ਜੇਕਰ ਸਾਡੇ ਕੋਲ ਕੰਮ ਨਹੀਂ ਹੋਵੇਗਾ ਤਾਂ ਅਸੀਂ ਲੋਨ ਨਹੀਂ ਭਰ ਸਕਦੇ, ਤਾਂ ਸਾਡਾ ਮਕਾਨ ਦੱਬਿਆ ਜਾਵੇਗਾ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਭ ਨੇ ਲੋਨ ਲਿੱਤੇ ਮੈਂ ਮਕਾਨਾਂ ਦੇ ਉੱਤੇ। ਸਭ ਤੋਂ ਵੱਡੀ ਗੱਲ ਆ, ਇੱਕ ਇੱਕ ਇੱਕ, ਇੱਕ ਦੁਕਾਨਦਾਰ ਨਾਲ ਦਸ ਪਰਿਵਾਰ ਨਾਲ ਚੱਲਦੇ ਆ, ਕੋਈ ਐ ਨਹੀਂ ਆ, ਕੋਈ ਠੱਗੀ ਠੋਰੀ ਨਹੀਂ ਆ। ਅਸੀਂ ਇਹ ਕਹਿੰਦੇ ਆ, ਜੋ ਵੀ ਕਰਨਾ ਪ੍ਰਸ਼ਾਸਨ ਜੋ ਵੀ ਕਰ ਰਿਹਾ, ਮਾੜਾ ਕਰ ਰਿਹਾ ਗਰੀਬ ਬੰਦਿਆਂ ਦਾ ਬਹੁਤ ਜ਼ਿਆਦਾ। ਪੰਜਾਹ ਪੰਜਾਹ ਸਾਲ ਤੋਂ ਬੈਠੇ ਆ ਲੋਕੀ ਹੋ ਰਹੇ, ਕਿਹੜੇ ਪੁਰਾਣੇ ਬੈਠੇ ਆ ਬਜ਼ੁਰਗ। ਅਸੀਂ ਐ ਕਹਿੰਦੇ ਸਾਨੂੰ ਜਗ੍ਹਾ ਦੇਵੋ, ਗਰੀਬ ਬੰਦਿਆਂ ਨੂੰ ਐਵੇਂ ਧੱਕੇ ਮਾਰ ਕੇ ਨਾ ਕੱਢੋ। ਅਸੀਂ ਇਹ ਕਹਿਣਾ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਚੁਕਾਓ ਜ਼ਰੂਰ, ਸਾਨੂੰ ਜਗ੍ਹਾ ਦੇਵੋ ਬਹਿਣ ਵਾਸਤੇ। ਕਿਹੜੇ ਮਕਾਨਾਂ ਦੇ ਲੋਨ ਆੜੇ ਮਕਾਨ ਦੱਬੇ ਜਾਣੇ ਆ, ਸਾਡੇ ਲੋਨ ਨਹੀਂ ਭਰੇ ਜਾਣੇ, ਮਕਾਨ ਕਿਰਾਏ ਤੇ ਰਹਿੰਦੇ ਲੋਕ ਲੋਕੀ ਕਿਵੇਂ ਮਕਾਨਾਂ ਬੱਚੇ ਪੜ੍ਹਦੇ ਆ, ਕੀ ਛੋਟੇ ਛੋਟੇ ਬੱਚੇ ਆ। ਅਸੀਂ ਬੇਨਤੀ ਹੈ ਸਰਕਾਰ ਨੂੰ ਸਾਡੇ ਹੱਥ ਬੰਨ੍ਹ ਕੇ। ਆਜੋ ਬੋਲੋ।
ਨਾਮ ਕੀ ਤੁਹਾਡਾ? ਕੌਣ ਉਠਵਾ ਕੌਣ ਰਿਹਾ ਤੁਹਾਨੂੰ?
ਸਾਰੇ ਚਕਵਾ ਰਹੇ ਜੀ ਪੁਲਿਸ ਵਾਲੇ।
ਹਾਂਜੀ।
ਪੁਲਿਸ ਵਾਲੇ ਕਹਿ ਰਹੇ ਦੁਕਾਨਾਂ ਚੱਕ ਲਓ ਸਾਰੀ, तो हम तो दुकान ਚੱਕ ਲਈ ਜੀ ਸਾਰੀ।
ਚਾਲੀ ਸਾਲ ਹੋ ਗਏ ਜੀ ਸਾਨੂੰ ਰਹਿੰਦੇ ਨੂੰ ਜੀ।
मकान किराए पे, मकान दे किराए बढ़ते हैं जी, कहाँ से भराएंगे हम किराया?
ਪੁਲਿਸ ਵਾਲੇ ਚੁਕਾ ਰਹੇ ਆ?
हाँ जी, पुलिस वाले।
ਕਮੇਟੀ ਦਾ ਲੋਨ ਲੈ ਲੈ
और चालीस साल हो गए ਦੇਖੋ ਜੀ, ਅਸੀਂ ਕਮੇਟੀ ਦਾ ਲੋਨ ਲਿੱਤਾ, ਅਸੀਂ ਕਮੇਟੀ ਦਾ ਲੋਨ ਕਿਵੇਂ कहाँ से करेंगे? ਕਮੇਟੀ ਦਾ ਲੋਨ। मेरा नाम चंद्रकांता है, मैं चालीस साल से बैठी हूँ इधर, मेरे बच्चे भी इधर ही पले हैं छोटे छोटे। ਹੁਣ ਕਿੱਥੇ ਜਾਈਏ?
ਕੀ ਕੰਮ ਕੀ ਕਰਦੇ ਹੋ ਵੀਰੇ?
और ਰੇੜੀ ਲਗਾਈ ਹੈ, ਕਿੱਥੇ ਜਾਈਏ?
ਕਾਦੀ ਕਾਦੀ ਰੇੜੀ?
प्रसाद की रेड़ी है।
ਕੌਣ ਚੁਕਵਾ ਕੌਣ ਰਿਹਾ ਹੁਣ?
तो पुलिस वाले चुका रहे।
ਕਿੰਨੇ ਕੁ ਪਰਿਵਾਰ ਹੈਗੇ ਗਰੀਬ ਪਰਿਵਾਰ ਉਰੇ?
मेरे चार परिवार, सारे परिवार ही है, गरीब है सारे, कोई अमीर नहीं ਵੀਰੇ।
ਸਾਹਮਣੇ ਲੋਕਾਂ ਨੇ ਮਕਾਨ ਲਿੱਤੇ ਪਏ ਆ ਗਰੀਬ।
ਲਵਾਂਗੇ। ਅਸੀਂ ਵੀਹ ਵੀਹ ਸਾਲਾਂ ਤੋਂ, ਚਾਲੀ ਚਾਲੀ ਸਾਲਾਂ ਤੋਂ ਸਾਡੇ ਦੁਕਾਨ ਲਗਾ ਰਹੇ ਆ। ਆ ਸਾਡੀ ਦੁਕਾਨ ਚੱਕੀ ਜਾਏਗੀ, ਅਸੀਂ ਕਿਵੇਂ ਬੱਚਿਆਂ ਨੂੰ ਪਾਲਾਂਗੇ, ਕਿਵੇਂ ਬੱਚਿਆਂ ਨੂੰ ਅ, ਖਰਚਾ ਭਰਾਂਗੇ, ਕਿਵੇਂ ਔਰ ਲੋਨ ਲੋਨ ਲਿੱਤੇ ਹੋਏ ਆ, ਉਹ ਲੋਨ ਕਿਵੇਂ ਭਰਾਂਗੇ? ਅਸੀਂ ਕਿਰਾਏ ਤੇ ਰਹਿੰਦੇ ਆ, ਸਾਡੇ ਤਾਂ ਆਪਣਾ ਮਕਾਨ ਵੀ ਨਹੀਂ ਹੈ। ਜੋ ਹੈ ਜੋ ਮੰਦਰ ਤੋਂ ਹੀ ਚੱਲਦਾ। ਇਹ ਮੰਦਰ ਵਾਲੇ ਸਾਡੀ ਦੁਕਾਨ, ਪੁਲਿਸ ਵਾਲੇ ਦੁਕਾਨ ਚੁਕਵਾ ਰਹੇ ਆ।